ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਮੈਂ ਹਾਂ ਤੁਹਾਡਾ ਆਪਣਾ ਰਾਜਾ ਵੜਿੰਗ। ਕੱਲ ਫੇਰ ਪਹਿਲਾਂ ਦੀ ਤਰ੍ਹਾਂ ਰਾਤ ਲਾਈਵ ਨਹੀਂ ਹੋ ਸਕਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਰਾਤ ਦੇ 4 ਵੱਜ ਜਾਂਦੇ ਆ, ਬਿਜ਼ੀ ਬੜਾ ਸੀਗਾ। ਸੋ ਅੱਜ ਦਾ ਮੁੱਦਾ ਯਾਰ, ਪੁਲਿਸ ਵਾਲੇ ਭਰਾਵਾਂ ਦੀ ਬਹੁਤ, ਮੈਂ ਸਮਝਦਾ ਕਿ ਵਿਚਾਰਿਆਂ ਨੂੰ ਉਹਨਾਂ ਦਾ ਮਾੜਾ ਹਾਲ ਹੈ। ਸਰਕਾਰ ਨੇ ਕਿਹਾ ਸੀ 8 ਘੰਟੇ ਉਹਨਾਂ ਨੂੰ ਅਸੀਂ 8 ਘੰਟਿਆਂ ਦੀ ਡਿਊਟੀ ਤੋਂ ਬਾਅਦ ਫਾਰਗ ਕਰਿਆ ਕਰਾਂਗੇ। ਮੈਨੂੰ ਲੱਗਦਾ ਹੁਣ 12 ਘੰਟਿਆਂ ਦੀ ਡਿਊਟੀ ਤੋਂ ਬਾਅਦ ਵੀ ਉਹਨਾਂ ਨੂੰ ਕੋਈ ਫਾਰਗ ਨਹੀਂ ਕਰ ਰਿਹਾ। ਸੋ ਉਹਨਾਂ ਬਾਰੇ ਸਾਨੂੰ ਜ਼ਰੂਰ ਸੋਚਣਾ ਪਏਗਾ। ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਉਹਦੇ ਤੇ ਸਰਕਾਰ ਬਿਲਕੁਲ ਗੌਰ ਨਹੀਂ ਫਰਮਾ ਰਹੀ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਲੋਕ ਥੱਕ ਜਾਂਦੇ ਨੇ, ਖੜੇ ਰਹਿੰਦੇ ਨੇ। ਇਹਨਾਂ ਸੇ ਕੋਈ ਛੁੱਟੀ ਨਹੀਂ ਹੈ, ਇਹਨਾਂ ਸੇ ਕੋਈ ਲੋਹੜੀ ਨਹੀਂ ਹੈ, ਇਹਨਾਂ ਸੇ ਕੋਈ ਦੀਵਾਲੀ ਨਹੀਂ ਹੈ, ਇਹਨਾਂ ਸੇ ਕੋਈ ਤਿਉਹਾਰ ਦਾ ਕੋਈ ਮਾਇਨੇ ਨਹੀਂ ਹੈ। ਮੈਨੂੰ ਲੱਗਦਾ ਕਿ ਸਾਨੂੰ ਇਹਨਾਂ ਲੋਕਾਂ ਬਾਰੇ ਬਹੁਤ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਹਨਾਂ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਇਸ ਸਿਸਟਮ ਨੂੰ ਚਲਾਉਣ ਵਿੱਚ ਹੈਗਾ। ਜੇ ਸਾਡੀ ਪੁਲਿਸ ਭਰਾ ਸਾਡੇ ਠੀਕ ਰਹਿਣਗੇ ਔਰ ਸਮੇਂ ਸਿਰ ਇਹਨਾਂ ਨੂੰ ਛੱਡਿਆ ਜਾਵੇਗਾ ਤਾਂ ਬਹੁਤ ਬਿਹਤਰ ਹੋਏਗਾ। ਔਰ ਮੈਂ ਕੋਸ਼ਿਸ਼ ਕਰਾਂਗਾ, ਅਗਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹਨਾਂ ਮੁੱਦਿਆਂ ਤੇ ਜ਼ਰੂਰ ਕਰਾਂਗਾ। ਔਰ Punjab ਪੁਲਿਸ ਦੇ ਤਮਾਮ ਕਰਮਚਾਰੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਹਾਨੂੰ ਛੁੱਟੀ ਸਮੇਂ ਸਿਰ ਮਿਲਣੀ ਚਾਹੀਦੀ ਹੈ। 8 ਘੰਟਿਆਂ ਤੋਂ ਵੱਧ ਤੁਹਾਡੀ ਨੌਕਰੀ ਨਹੀਂ ਹੋਣੀ ਚਾਹੀਦੀ। ਰਾਜਾ ਵੜਿੰਗ ਆਉਣ ਵਾਲੇ ਸਮੇਂ 'ਚ ਤੁਹਾਡੀ ਸਾਰਿਆਂ ਦੀ ਇਸ ਮੁੱਦੇ ਨੂੰ ਲੈ ਕੇ ਲੜਾਈ ਲੜੇਗਾ। ਧੰਨਵਾਦ, ਮਿਲਦੇ ਹਾਂ ਫਿਰ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਮੈਂ ਹਾਂ ਤੁਹਾਡਾ ਆਪਣਾ ਰਾਜਾ ਵੜਿੰਗ। ਕੱਲ ਫੇਰ ਪਹਿਲਾਂ ਦੀ ਤਰ੍ਹਾਂ ਰਾਤ ਲਾਈਵ ਨਹੀਂ ਹੋ ਸਕਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਰਾਤ ਦੇ 4 ਵੱਜ ਜਾਂਦੇ ਆ, ਬਿਜ਼ੀ ਬੜਾ ਸੀਗਾ। ਸੋ ਅੱਜ ਦਾ ਮੁੱਦਾ ਯਾਰ, ਪੁਲਿਸ ਵਾਲੇ ਭਰਾਵਾਂ ਦੀ ਬਹੁਤ, ਮੈਂ ਸਮਝਦਾ ਕਿ ਵਿਚਾਰਿਆਂ ਨੂੰ ਉਹਨਾਂ ਦਾ ਮਾੜਾ ਹਾਲ ਹੈ। ਸਰਕਾਰ ਨੇ ਕਿਹਾ ਸੀ 8 ਘੰਟੇ ਉਹਨਾਂ ਨੂੰ ਅਸੀਂ 8 ਘੰਟਿਆਂ ਦੀ ਡਿਊਟੀ ਤੋਂ ਬਾਅਦ ਫਾਰਗ ਕਰਿਆ ਕਰਾਂਗੇ। ਮੈਨੂੰ ਲੱਗਦਾ ਹੁਣ 12 ਘੰਟਿਆਂ ਦੀ ਡਿਊਟੀ ਤੋਂ ਬਾਅਦ ਵੀ ਉਹਨਾਂ ਨੂੰ ਕੋਈ ਫਾਰਗ ਨਹੀਂ ਕਰ ਰਿਹਾ। ਸੋ ਉਹਨਾਂ ਬਾਰੇ ਸਾਨੂੰ ਜ਼ਰੂਰ ਸੋਚਣਾ ਪਏਗਾ। ਸਰਕਾਰ ਨੇ ਜੋ ਵਾਅਦੇ ਕੀਤੇ ਸੀ, ਉਹਦੇ ਤੇ ਸਰਕਾਰ ਬਿਲਕੁਲ ਗੌਰ ਨਹੀਂ ਫਰਮਾ ਰਹੀ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਲੋਕ ਥੱਕ ਜਾਂਦੇ ਨੇ, ਖੜੇ ਰਹਿੰਦੇ ਨੇ। ਇਹਨਾਂ ਸੇ ਕੋਈ ਛੁੱਟੀ ਨਹੀਂ ਹੈ, ਇਹਨਾਂ ਸੇ ਕੋਈ ਲੋਹੜੀ ਨਹੀਂ ਹੈ, ਇਹਨਾਂ ਸੇ ਕੋਈ ਦੀਵਾਲੀ ਨਹੀਂ ਹੈ, ਇਹਨਾਂ ਸੇ ਕੋਈ ਤਿਉਹਾਰ ਦਾ ਕੋਈ ਮਾਇਨੇ ਨਹੀਂ ਹੈ। ਮੈਨੂੰ ਲੱਗਦਾ ਕਿ ਸਾਨੂੰ ਇਹਨਾਂ ਲੋਕਾਂ ਬਾਰੇ ਬਹੁਤ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਹਨਾਂ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਇਸ ਸਿਸਟਮ ਨੂੰ ਚਲਾਉਣ ਵਿੱਚ ਹੈਗਾ। ਜੇ ਸਾਡੀ ਪੁਲਿਸ ਭਰਾ ਸਾਡੇ ਠੀਕ ਰਹਿਣਗੇ ਔਰ ਸਮੇਂ ਸਿਰ ਇਹਨਾਂ ਨੂੰ ਛੱਡਿਆ ਜਾਵੇਗਾ ਤਾਂ ਬਹੁਤ ਬਿਹਤਰ ਹੋਏਗਾ। ਔਰ ਮੈਂ ਕੋਸ਼ਿਸ਼ ਕਰਾਂਗਾ, ਅਗਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹਨਾਂ ਮੁੱਦਿਆਂ ਤੇ ਜ਼ਰੂਰ ਕਰਾਂਗਾ। ਔਰ Punjab ਪੁਲਿਸ ਦੇ ਤਮਾਮ ਕਰਮਚਾਰੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਹਾਨੂੰ ਛੁੱਟੀ ਸਮੇਂ ਸਿਰ ਮਿਲਣੀ ਚਾਹੀਦੀ ਹੈ। 8 ਘੰਟਿਆਂ ਤੋਂ ਵੱਧ ਤੁਹਾਡੀ ਨੌਕਰੀ ਨਹੀਂ ਹੋਣੀ ਚਾਹੀਦੀ। ਰਾਜਾ ਵੜਿੰਗ ਆਉਣ ਵਾਲੇ ਸਮੇਂ 'ਚ ਤੁਹਾਡੀ ਸਾਰਿਆਂ ਦੀ ਇਸ ਮੁੱਦੇ ਨੂੰ ਲੈ ਕੇ ਲੜਾਈ ਲੜੇਗਾ। ਧੰਨਵਾਦ, ਮਿਲਦੇ ਹਾਂ ਫਿਰ।